ਤਰ੍ਹਾਂ ਦੀ ਕਦੇ ਸਾਰਾ ਕੁਝ ਤੁਸੀਂ ਬੰਦ ਕਰ ਦਿਓ, ਪ੍ਰੈਸ ਸੈਂਸਰਸ਼ਿਪ ਲਾ ਦਿਓ, ਬੰਦੇ ਨੂੰ ਫੜ ਕੇ ਇੱਕ ਲੱਖ ਤੋਂ ਵੱਧ ਬੰਦਾ ਫੜ ਕੇ ਅੰਦਰ ਕਰ ਕੀਤਾ ਸੀ ਉਸ ਵਕਤ ਨੂੰ, ਤੇ ਸੁਣਿਆ ਨਹੀਂ ਸੀ ਨਾ। ਫਿਰ ਅਸੀਂ ਉਸ ਵੇਲੇ ਇੱਕੋ ਇੱਕ ਸਾਧਨ ਹੁੰਦਾ ਸੀ ਰੇਡੀਓ। ਉਸ ਵੇਲੇ ਰੇਡੀਓ ਹੁੰਦਾ ਸੀਗਾ। ਅਖਬਾਰ ਜਦੋਂ ਅਸੀਂ ਅਹ, ਉਹ ਉਹ ਕਹਿੰਦਾ ਅਖਬਾਰ ਨਹੀਂ ਅੱਜ ਦੇਖਿਆ ਸੀ ਜੀ। ਉੱਥੋਂ ਨਾ ਬੱਸ ਸਟੈਂਡ ਤੋਂ ਅਖਬਾਰ, ਇੰਡੀਅਨ ਐਕਸਪ੍ਰੈਸ ਅਖਬਾਰ ਲਿਆ, ਲੱਭਿਆ ਅਖਬਾਰ ਉੱਥੋਂ, ਤੇ ਅਖਬਾਰ ਦੇ ਵਿੱਚ ਅਹ, ਅੱਧਾ ਜਿਹੜਾ ਪੇਜ ਸੀ ਕਾਫੀ, ਉਹ ਖਾਲੀ ਛੱਡਿਆ ਹੋਇਆ ਸੀਗਾ, ਤੇ ਉੱਥੇ ਲਿਖਿਆ ਸੀਗਾ, ਕੈਂਚੀ ਮਾਰੀ ਸੀ, ਸੈਂਸਰਸ਼ਿਪ ਦੀ ਭੇਟ, ਸੈਂਸਰਸ਼ਿਪ, ਕੈਂਚੀ ਮਾਰ ਕੇ ਖਾਲੀ ਪੇਜ ਲਾਇਆ ਹੋਇਆ ਸੀਗਾ। ਤੇ ਅਖਬਾਰ ਤਾਂ ਕੁਝ ਫਿਰ ਉਹ ਖਾਲੀ ਸੀ, ਐਮਰਜੈਂਸੀ ਲੱਗੀ, ਕੱਲਾ ਇਹ ਹੈਡਿੰਗ ਸੀਗਾ। ਦੁਪਹਿਰੇ ਰੇਡੀਓ ਸੁਣਿਆ ਇੱਕ ਵਜੇ, ਮੇਰਾ ਇੱਕ ਵਜੇ ਆਉਂਦੀਆਂ ਹੁੰਦੀਆਂ ਸੀ ਖਬਰਾਂ, ਉਦੋਂ ਸੁਣੀ। ਫਿਰ ਪਤਾ ਲੱਗਿਆ ਵੀ ਐਮਰਜੈਂਸੀ। ਫਿਰ ਹੌਲੀ ਹੌਲੀ ਪੜ੍ਹਿਆ ਪੜ੍ਹਿਆ, ਸਿੱਖਿਆ ਵੀ ਐਮਰਜੈਂਸੀ ਕੀ ਆ। ਜਾਣਨਾ ਇੱਧਰ ਉੱਧਰ ਆਪਸ ਸੰਪਰਕ, ਸਾਡੇ ਸੰਪਰਕ ਟੁੱਟ ਗਏ ਕਿਉਂਕਿ ਸਾਡੇ ਬੰਦੇ ਬੰਦੇ ਫੜੇ ਗਏ, ਵਾਂਟਡ ਹੋ ਗਏ, ਵਾਰੰਟ ਹੋ ਗਏ, ਛਾਪੇ ਪੈ ਗਏ ਸਭ ਦੇ ਘਰੇ। ਤੇ ਉਸ ਤੋਂ ਬਾਅਦ ਫਿਰ ਅਸੀਂ ਅਹ, ਮਤਲਬ ਇਹ ਸਮਝਿਆ, ਕੋਸ਼ਿਸ਼ ਕੀਤੀ ਸਮਝਣ ਦੀ ਵੀ ਐਮਰਜੈਂਸੀ ਕੀ ਹੁੰਦੀ ਹੈ। ਭਲੇ ਮੈਨੂੰ ਲੱਗਦਾ ਕਿ ਮੇਰਾ ਇਕੱਲਾ ਨਹੀਂ, ਬਹੁਤ ਸਾਰੇ ਲੋਕਾਂ ਨੂੰ ਇਹੀ ਸੀਗਾ ਉਸ ਵੇਲੇ ਕਿ ਐਮਰਜੈਂਸੀ ਦਾ ਕਨਸੈਪਟ ਹੀ ਨਹੀਂ ਸੀ ਪਤਾ। ਤੇ ਫਿਰ ਉਹਨਾਂ ਨੇ ਕੀਤਾ ਕੀ ਉਸ ਵੇਲੇ ਐਮਰਜੈਂਸੀ 'ਚ, ਜਿਹੜਾ ਕਿ ਅੱਜ ਨਵੇਂ ਜਿਹੜੇ ਹੁਣ ਇਸ ਵੇਲੇ ਉਹਨਾਂ ਨੂੰ ਨਹੀਂ ਪਤਾ? ਉਹਨਾਂ ਨੇ ਤਿੰਨ ਕੰਮ ਕੀਤੇ। ਇੱਕ ਤਾਂ ਜਿੰਨੇ ਮੁਲਕ ਦੇ ਵਿੱਚ ਵਿਰੋਧੀ ਸੀ, ਸਿਆਸੀ ਵਿਰੋਧੀ।